ਜਿਹੜੇ ਹੜ੍ਹ ਆਏ ਨੇ ਹੜਾਏ ਨੇ ਉਹਨਾਂ ਦੇ ਵਿੱਚ ਮੁੜ ਵਰ ਸੇਵਾ ਕિસ્ਸਾ ਪੰਜਾਬ ਦਾ ਕਰਦਾ ਬਟ ਬੜਾ ਅਨਫੋਰਚੂਨੇਟ ਇਸ ਜੀ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ ਬਟ ਜਿਹੜਾ ਰੀਹੈਬਿਟੇਸ਼ਨ ਦੀ ਗੱਲ ਹੈ ਪੈਕੇਜ ਦੀ ਗੱਲ ਹੈ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਮੈਂ ਅੱਜ ਫੇਰ ਉਹਨਾਂ ਨੂੰ ਫੀਲ ਕਰਨਾ ਚਾਹਾਂਗਾ ਭਾਨ ਸਾਹਿਬ ਕੁਸੀਂ ਆਪ ਐਲਾਨ ਕੀਤਾ ਸੀ ਕੇਜਰੀਵਾਲ ਸਾਹਿਬ ਦਾ ਖੁੱਦ ਐਲਾਨ ਸੀ ਕਿ ਐਜ਼ ਅ মেট্রੋਪੋਲਿਸ ਆਪ ਗਵਰਨਮੈਂਟ ਦੀ ਪਾਲਿਸੀ ਹੋਏਗੀ ਕਿਤੇ ਵੀ ਨੁਕਸਾਨ ਫਸਲਾਂ ਦਾ 100% ਦੀ ਜਿੱਥੇ ਹੁੰਦਾ ਹੈ 20000 ਰੁਪਏ ਦੀ ਪਹਿਲੀ ਗਿਸਟ ਪਹਿਲੀ ਇਨਸਟਾਲਮੈਂਟ ਅਸੀਂ ਕਿਸਾਨਾਂ ਨੂੰ ਵਿਜੀਟਲੀ ਕੱਲਾਂਗੇ so that ਉਹ ਆਪਣਾ ਕੰਮ ਚਲਾ ਸਕਣ ਮੈਂ ਮਾਨ ਸਾਹਿਬ ਦੇ ਰਾਈਟਸ ਦੇ ਵਰਸ ਦੀ ਗੱਲ ਕਰ ਰਿਹਾ ਹਾਂ ਸ਼ਬਦਾਂ ਦੀ ਤੇ 30000 ਰੁਪਿਆ ਫੀ ਕਿੱਲੇ ਦਾ ਅਸੀਂ ਗਰਦਾਬਰੀ ਤੋਂ ਬਾਅਦ ਕਰਾਂਗੇ ਦੇਖੋ ਅੱਜ ਕਈ ਦਿਨ ਹੋ ਗਏ ਪਾਰੀ ਥਲੇ ਜਾ ਚੁੱਕੇ ਆ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ ਡਿਸਕਸ਼ਨ ਐਂਡ ਹੋਣੀ ਹੈ ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਕਿ ਕਦੋਂ ਤੱਕ ਕਿਹੜੀ ਡੇਟ ਤੱਕ 20000 ਰੁਪਿਆ ਕੱਢਣਗੇ ਉਹਦਾ ਲਾ 30000 ਰੁਪਿਆ ਕਿੰਨੇ ਦਿਨ ਹੋਰ ਗਰਦਾਬਰੀ ਤੇ ਲੜ ਕੇ ਨਮ ਪੋਜੀਸ਼ਨ ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ ਕਿਸੇ ਨੇ 8 ਕਿੱਲੇ بیਜਿਆ 6 ਕਿੱਲੇ بیਜਿਆ 10 ਕਿੱਲੇ بیਜਿਆ 12 ਕਿੱਲੇ بیਜਿਆ ਗਰਦਾਬਰੀ ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਮਿਲਣੀ ਚਾਹੀਦੀ ਇਹ ਨਹੀਂ ਕਿ ਨਾ ਅਜੇ ਤੱਕ ਪਿਛਲੀ ਵਾਰ ਇਹ ਨਾ ਨਾ 5 ਏਕੜ ਤੱਕ ਤੇ ਉਹ ਇਹਦੇ ਤੇ ਲਿਮਿਟ ਰੀੜੀ ਚਾਹੀਦੀ 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ ਜਿਹੜੇ ਕਿਸਾਨਾਂ ਨੇ ਝੋਨਾ بیਜਿਆ ਜਾਂ ਕਮਾਹ ਦੇ بیਜਿਆ ਜਾਂ ਕੋਈ ਵੀ ਫਸਲ بیਜੀ ਪੂਰਾ ਕੰਪਨਸੇਟ ਕਰ ਨੰਬਰ 2 ਨੰਬਰ 3 ਇਹਦੇ ਵਿੱਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈੜੀਆਂ ਲਏ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ ਇਹ ਨੁਕਸਾਨ ਉਹਨਾਂ ਦਾ ਹੈ ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ 'ਤੇ ਜਾਣਾ ਚਾਹੀਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਪੈੜੀਆਂ ਲੀਆ ਉਹਨਾਂ ਨੂੰ ਜਾਣਾ ਚਾਹੀਦਾ ਤੋਂ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਕਰ ਹੈ ਤੇ ਹੋਰ ਬਹੁਤ ਸਾਰੀ ਇੱਥੇ ਲਗਾ ਕਰਨ ਵਾਲਿਆਂ ਨੇ ਕਈ ਇਹ ਬਿੱਲ ਲੈ ਕੇ ਆਏ ਨੇ ਹੁਣ ਵੇਖੋ ਕਿੰਨਾ ਅਨਫੋਰਚੂਨੇਟ ਹੈ ਕਿਥੇ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਸਾਨੂੰ ਇੱਕ ਕਾਨਾ ਅਸੀਂ ਸਰਕਾਰ ਕੋ ਜਾਂ ਬੈਂਕਾਂ ਕੋ ਕਰਜ਼ੇ ਨਹੀਂ ਚੁਕਾਇਆ ਕਰਾਂਗੇ तकरीबन 2.4 4.5 ਲੱਖ ਤੇ ਪਹੁੰਚ ਗਏ ਹੋਣੇ ਕੀ ਕਰਨ ਲੱਗੇ ਨੇ ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟੀ ਦੀ ਨਹੀਂ ਜਾਇਦਾਦ ਹੈ ਜਿਉਂ ਕਿ ਦੇ ਵਿੱਚ ਦਾ ਵੀ ਉਹ ਕਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟੀ ਉਹਦਾ ਇਸਤੇਮਾਲ ਕੀਤਾ ਹੈ ਉਹਨੇ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵਿੱਚੋਂ ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ ਤੇ ਸਾਡਾ ਖੱਛਾ ਇਹ ਹੈ ਕਿ ਉਸ ਦੇ ਅਗੇਂਸਟ ਪਹਿਲੇ ਲੋਨ ਚੁਕਣਗੇ ਫਿਰ ਉਹ ਤੁਸੀਂ ਵੇਖਿਆ ਹੀ ਹੋਗਾ ਪਿਛਲੇ ਦਿਨੀ ਪੰਜ ਮੇਜਰ ਪ੍ਰੋਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਿਆ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ ਇੱਕ ਪ੍ਰੈਸੈਂਟ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ 18 ਕਿਲੇ ਹੁਣ ਉਹਨੂੰ ਵੇਚਣ ਲੱਗ ਪਈ ਕਈ ਰੈਸਟ ਹਾਊਸਸ ਪੀ ਡਬਲਯੂ ਡੀ ਦੇ ਵੇਚਣ ਲੱਗ ਪਏ ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲੱਗ ਪਈਆਂ ਇਹ ਤੇ ਜਿਸਾਂ ਅਰੇਜ਼ੀ ਵਿੱਚ ਕਿਹਾ ਜਾਂਦਾ ਹੈ ਕਿ ਦੇ ਆਰ ਸੇਲਿੰਗ ਦੀ ਸਿਲਵਰ ਆਫ ਦੀ ਫੈਮ ਇਹ ਤੇ ਅੱਜ 80 ਤੱਕ ਆ ਗਏ ਪਾਂਡੇ ਵਿੱਚ ਤੱਕ ਆ ਗਏ ਮੂੜ ਬੇ ਸੇਵਾ ਕੀ ਕਰਨ ਉਸ ਕਿੰਨਾ ਬੁਰਾ ਹਾਲ ਇਹ ਨਾਲ ਬਸੋ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਗੱਲੇ ਲਾ ਕੇ ਬੈਠੀ ਕੋ ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ ਤੇ ਲਿਆ ਨੂੰ ਕੁਝ ਨਹੀਂ ਬੀਜੇਪੀ ਦੇ ਐਮਐਲਏ ਸਾਹਿਬ ਨੂੰ ਮੇਰੇ ਸਾਥੀ ਨੇ ਅਸ਼wini ਸ਼ਰਮਾ ਸਾਹਿਬ ਉਹਨਾਂ ਨੂੰ ਮੈਂ ਕਹਿੰਦੇ ਤੂੰ ਇੱਥੇ ਆਉਂ ਜਵਾਬ ਦਿਓ ਕਿ ਬੀਜੇਪੀ ਕੀ ਸ탠ਡ ਰੱਖਦੀ ਹੈ ਸਾਨੂੰ ਪੰਜਾਬ ਨੂੰ ਕਿਸਾ ਕੰਪਨਸੇਟ ਕਰਨਾ ਚਾਹੀਏਗੀ ਤੁਸੀਂ ਨੇ ਕੁਰਤਾ ਝਾੜਤਾ 1600 ਕਰੋੜ ਰੁਪਏ ਦੀ ਕਿੰਦੇ ਅਨਾਉਂਸਮੈਂਟ ਕੀਤੀ ਉਹ ਵੀ ਪਤਾ ਨਹੀਂ ਕਦੋਂ ਆਏਗਾ ਆਏਗਾ ਨਹੀਂ ਆਏਗਾ ਕਿਸ ਰੂਪ ਚਾਏਗਾ ਉਹਦੇ ਬਾਰੇ ਜਾਣਕਾਰੀ ਦੇ ਜੀ ਤੁਸੀਂ ਇੰਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹ ਦੇ ਇਹਦੇ ਵਿੱਚ ਕੀ ਫਰਕ ਪੈਣਾ ਹੈ ਬਾਈ ਮਸਟ ਮਨਿਸਟਰ ਇਹ ਕਹਿੰਦੇ ਨੇ ਕਿ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ ਕਿਥਾਂ ਤੇ ਬਹੁਤ ਆਇਆ ਕਰੀ ਕਰੋ ਸਰ ਕਹਿ ਰਹੇ ਤੁਸੀਂ ਜਾਣਦੇ ਸਰਕਾਰ ਤੋਂ ਹੀ ਆਣਾ ਦੇਖੋ ਜਿੰਨਾ ਚਿਰ ਕੋਈ ਜਾਂਦਾ ਨਹੀਂ ਮੈਂ ਟਿੱਪਣੀ ਕੀ ਕਰਾਂ ਇਹਦੇ ਮਾਨ ਸਾਹਿਬ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ ਅਸੀਂ ਕੁੱਕੜੀਆਂ ਦੇ ਅਸੀਂ ਛੱਤਾਂ ਦੇ ਅਸੀਂ ਝੋਲੇ ਦੇ ਕੱਦੂਆਂ ਦੇ ਪੈਸੇ ਦੇਵਾਂਗੇ ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ ਆਈ ਬੀਜੇਪੀ ਵਾਲੇ ਭੱਜ ਗਏ ਨੇ ਇਹਨਾਂ ਨੂੰ ਪੁੱਛ ਕੌਣ ਰਿਹਾ 14 15 ਜਣੇ ਫੇਰੀ ਜਾਂਦੇ ਨੇ ਭਾਈ ਸਾਹਿਬ ਆ ਭਾਜਪੀ ਤੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆ ਭਾਜਾ ਸਾਹਿਬ ਫੌਰੀ ਰਾਹਤ ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਚੱਡਾ ਹੋਵੇ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰਨੇ ਕਿ ਰਹਿੰਦੇ ਨੇ ਭਾਈ ਸਾਹਿਬ ਫੌਰੀ ਰਾਹਤ ਲੋਕ ਮੰਨਦੇ ਨੇ ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਨਦੇ ਨੇ ਇੱਕ ਪਾਸੇ ਤਾਂ ਆਪਣੀ ਸਪੀਕਰ ਨੂੰ ਵਧਾਇਕ ਮੰਤਰੀ ਤੱਕ ਹੀ ਉਤਾਰ ਕੇ ਨਿਕਲ ਜਾਂਦੇ ਨੇ ਕਾਸੀ ਬੀਜਪੀ ਦੁਕਾਨਦਾਰਾਂ 'ਤੇ ਬਧਾਤਾ ਲਗਾ ਰਹੇ ਤੋਂ ਲੱਗਦਾ ਕਿ ਇਹ ਸੈਸ਼ਨ ਦੇ ਵਿੱਚ ਨਿਕਲਣਾ ਦੇਖੋ ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ ਐਂਡ ਰਿਜ਼ਲਟ ਜ਼ੀਰੋ ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਕੁਝ ਨਹੀਂ ਦੇ ਤੁਸੀਂ ਆਪ ਹੀ ਵੇਖ ਲਓ ਤੁਸੀਂ ਇਹਨਾਂ ਦੇ ਫੋਟੋ ਵੀ ਵੇਖ ਲਓ ਕੀ ਦੱਸ ਰਿਹਾ ਜੀ ਰੋਜ਼ ਉਹ ਵੀਡੀਓ ਪਾ ਰਹੇ ਜੇ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ ਆਮ ਮਸ਼ਹੂਰੀ ਹੈ ਪੰਜਾਬ 'ਚ ਫੋਪੜ ਤੇ ਕੁੱਕੜ ਬੜੀ ਮੁਸ਼ਕਲ ਭੜੇ ਜਾਂਦੇ ਇਹਨਾਂ ਕੋ ਕੁਝ ਵੀ ਨਹੀਂ ਹੋਣਾ ਪਿਛਲੀ ਵਾਰ ਦੀ ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ ਕਹਿੰਦੇ ਕਾਂਗਰਸ ਵਿਰੋਧੀ ਹੈ ਪੰਜਾਬ ਦਾ ਭਲਾ ਨਹੀਂ ਮੈਡਮ ਅਸੀਂ ਇੱਕੋ ਗੱਲ ਕਹਿਨੇ ਆ ਮਾਨ ਸਾਹਿਬ ਖੁਦ ਮੁੱਖ ਮੰਤਰੀ ਸਾਂ ਮੈਂ ਵੀ ਐਮਪੀਸੀ ਦੇ ਮਾਨ ਸਾਹਿਬ ਵੀ ਦਿੱਲੀ ਵਿੱਚ ਚੈਂਪੀਅਨ ਸੀ ਜਦੋਂ ਪੀਐਮ ਕੇਰ ਆਇਆ ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ ਇਸ ਗਰਾਉਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਤਾ ਅਸੀਂ ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ ਰੰਗਲੇ ਪੰਜਾਬ ਚ ਹੀ ਦੇ ਦੋ ਬੜੇ ਕਿਰਪਾ ਕਰਕੇ ਮਾਨ ਸਾਹਿਬ ਸਾਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ ਅਸੀਂ ਇਸ ਗੱਲ ਦੀ ਬੰਗ ਕਰਨੇ ਅਸੀਂ ਹੁਣ ਆ ਵੇਖੋ ਐ ਸੈਸ਼ਨ ਚ ਵੀ ਅਸੀਂ ਮੰਗ ਕੀਤੀ 274 ਕਰੋੜ ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁਲਾਈ ਹੋਇਆ ਮੇਰਾ ਜੁਲਾਈ ਤੇ ਮਿਲਦੇ ਆ ਉਸ ਸੈਸ਼ਨ ਦੇ ਵਿੱਚ ਬਰਿੰਦਰ ਇਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟ ਕਨਟਰਡੀਕਟਰੀ ਸਟੇਟਮੈਂਟ ਨੇ ਪੰਜਾਬ ਕੋ ਖਰਚਾ ਹੁੰਦਾ ਤੇ ਆ ਹਾਲਾਤ ਹੁੰਦਾ ਸੋ ਗੱਲ ਇਹ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਕੋ ਪ੍ਰੋਬਲਮ ਹੈ ਪਾਰਦਰਸ਼ਤਾ ਹੋਣੀ ਚਾਹੀਦੀ ਮਾਨ ਸਾਹਿਬ ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਰਹੇ ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ ਹੋਰ ਕੋਈ ਚੱਕੀ